ਸਤਿ ਸ਼੍ਰੀ ਅਕਾਲ ਜੀ, ਇੰਡੀਆ ਨਿਊਜ਼ ਤੇ ਤੁਹਾਡਾ ਸਵਾਗਤ ਹੈ। ਚੋਣਾਂ ਦਾ ਬਿਗਲ ਜਿਹੜਾ ਕਿ ਵੱਜ ਚੁੱਕਾ ਹੈ, ਕਿਤੇ ਵੱਖ-ਵੱਖ ਪਾਰਟੀਆਂ ਦੇ ਉਮੀਦਵਾਰ ਜਿਹੜੇ ਕਿ ਚੋਣ ਮੈਦਾਨ 'ਚ ਉਤਰ ਚੁੱਕੇ ਨੇ। ਤਾਂ ਅਸੀਂ ਬਠਿੰਡਾ ਦੇ ਤਿੰਨ ਕੋਣੀ ਤੇ ਖੜੇ ਆ ਤੇ ਚਾਹ ਦੀ ਦੁਕਾਨ ਤੇ ਇੱਥੇ ਚਾਹ ਪੀ ਕੇ ਲੋਕ ਜਿਹੜੀ ਕਿ ਰਾਜਨੀਤੀ ਦੀ ਚਰਚਾ ਕਰਦੇ ਨੇ। ਵੱਖ-ਵੱਖ ਪਾਰਟੀ ਦੇ ਉਮੀਦਵਾਰ ਇੱਥੇ ਜਿਹੜੇ ਕਿ ਉਮੀਦਵਾਰ ਵੀ ਇੱਥੇ ਚਾਹ ਪੀ ਕੇ ਗਏ ਨੇ। ਜੇ ਗੱਲ ਕਰੀ ਤਾਂ ਬਠਿੰਡਾ ਦੇ ਵਿੱਤ ਮੰਤਰੀ ਮਨਪ੍ਰੀਤ ਸਿੰਘ ਬਾਦਲ, ਖਜ਼ਾਨਾ ਮੰਤਰੀ, ਉਹ ਵੀ ਇੱਥੇ ਆਏ ਨੇਗੇ। ਤਾਂ ਪ੍ਰਧਾਨ ਸੁਖਬੀਰ ਸਿੰਘ ਬਾਦਲ ਸ਼੍ਰੋਮਣੀ ਅਕਾਲੀ ਦਲ ਦੇ, ਉਹ ਵੀ ਇੱਥੇ ਚਾਹ ਪੀ ਕੇ ਗਏ ਨੇ। ਤਾਂ ਵੱਖ-ਵੱਖ ਪਾਰਟੀ ਦੇ ਉਮੀਦਵਾਰ ਜਿਹੜੇ ਕਿ ਇੱਥੇ ਚਾਹ ਪੀ ਕੇ ਜਾਂਦੇ ਨੇ, ਤਾਂ ਗੱਲਬਾਤ ਕਰਦੇ ਹੈਗੇ। ਭਾਜੀ, ਕੀ ਨਾਮ ਹੈ ਜੀ ਤੁਹਾਡਾ?
ਰਕੇਸ਼ ਕੁਮਾਰ ਜੀ।
ਕਿਸ ਤਰ੍ਹਾਂ ਦੀ ਲੋਕ ਸਭਾ ਦੇ ਚੁਣਾਵ ਆ ਰਹੇ ਆ ਤੇ ਕਿਸ ਤਰ੍ਹਾਂ ਦੇ ਉਮੀਦਵਾਰ ਚਾਹੁੰਦੇ ਹੋ?
ਬਸ ਵਧੀਆ ਉਮੀਦਵਾਰ ਹੋਵੇ, ਸਾਫ ਸੁਥਰੀ ਸਰਕਾਰ ਹੋਵੇ, ਲੋਕਾਂ ਦਾ ਹਿੱਤ ਕਰੇ, ਬੇਈਮਾਨੀ ਘੱਟ ਕਰੇ ਜੀ। ਅਸੀਂ ਤਾਂ ਇਹੀ ਸਰਕਾਰ ਚਾਹੁੰਦੇ ਹਾਂ ਜੀ।
ਤਾਂ ਇਹ ਕੀ ਕੀ- ਜੇ ਰੋਜ਼ਗਾਰ ਦੀ ਗੱਲ ਕਰੀਏ, ਜਿਵੇਂ ਨੌਜਵਾਨ ਦੇ ਰੋਜ਼ਗਾਰ ਦੀ ਗੱਲ ਕਰੀਏ ਜਾਂ ਇੰਡਸਟਰੀ ਦੀ ਗੱਲ ਕਰੀਏ, ਕਿਸ ਤਰ੍ਹਾਂ ਦੀ ਚਾਹੁੰਦੇ ਹੋ?
ਇੰਡਸਟਰੀ ਲਈ ਫਾਇਦਾ ਕਰਨ ਹੀ ਇਹ, ਪਰ ਕਰਦੇ ਨਹੀਂ ਗੇ ਸਰਕਾਰਾਂ।
ਤਾਂ ਕਿਸ ਤਰ੍ਹਾਂ ਦੀ ਸਰਕਾਰ ਚਾਹੁੰਦੇ ਹੋ?
ਸਰਕਾਰ ਅਸੀਂ ਵਧੀਆ ਚਾਹੁੰਦੇ ਹਾਂ ਜੀ, ਸਾਰਿਆਂ ਦਾ ਹਿੱਤ ਕਰੇ, ਆਮ ਪਬਲਿਕ ਬਾਰੇ ਸੋਚੇ ਜੀ, ਉਸ ਬਾਰੇ ਸਾਰਿਆਂ ਦਾ ਫਾਇਦਾ ਹੋਵੇ ਜੀ, ਸਾਰਿਆਂ ਨੂੰ ਪਬਲਿਕ ਖੁਸ਼ ਰਹੇ, ਉਸ ਦੇ ਸਰਕਾਰ ਚਾਹੁੰਦੇ ਹਾਂ ਜੀ।
ਹਾਂਜੀ ਭਾਜੀ, ਕੀ ਨਾਮ ਹੈ ਜੀ ਤੁਹਾਡਾ ਤੇ ਕਿਸ ਤਰ੍ਹਾਂ ਦਾ ਉਮੀਦਵਾਰ ਚਾਹੁੰਦੇ ਹੋ ਤੁਸੀਂ?
ਬਸ ਵਧੀਆ ਉਮੀਦਵਾਰ ਚਾਹੁੰਦੇ ਹਾਂ ਜੀ, ਅ- ਚੰਗਾ ਵਧੀਆ ਹੋਵੇ, ਡਿਵੈਲਪਮੈਂਟ ਕਰੇ। ਹਾਂਜੀ ਹਾਂਜੀ, ਬਸ ਇਦਾਂ ਦੀ। ਬਾਕੀ ਆ ਦੱਸਣਗੇ ਸਾਡੇ ਵੀਰ ਜੀ ਨਾਲ ਜੀ।
ਕੀ ਚਾਹੁੰਦੇ, ਕਿਸ ਤਰ੍ਹਾਂ ਦਾ ਉਮੀਦਵਾਰ ਚਾਹੁੰਦੇ ਹੋ ਸਰ?
ਸਾਰੇ ਵਧੀਆ ਹੀ ਹੁੰਦੇ ਆ ਜੀ, ਸਾਰੀਆਂ ਸਰਕਾਰਾਂ ਵਧੀਆ ਹੁੰਦੀਆਂ।
ਹਾਂ, ਹੁੰਦੀ ਹੈ, ਜੇ ਕੰਮ ਜਿਹੜੇ ਰਹਿੰਦੇ ਆ, ਜਿਹੜੇ ਨਹੀਂ ਕੀਤੇ ਗਏ, ਉਹ ਕਿਸ ਤਰ੍ਹਾਂ ਦੇ?
ਕੋਈ ਆ ਨਹੀਂ ਨਹੀਂ, ਕੰਮ ਤਾਂ ਹੋ ਹੀ ਰਹੇ ਆ ਜੀ, ਸਾਰੀਆਂ ਸਰਕਾਰਾਂ ਕਰ ਹੀ ਰਹੀਆਂ। ਜਿਹੜੀ ਇੱਕ ਸਰਕਾਰ ਜਿੰਨਾ ਵੀ ਕਰਦੀ ਆ, ਵਧੀਆ ਹੀ ਕਰਦੀ ਆ।
ਤਾਂ ਬਿਲਕੁਲ ਜੀ ਬਿਲਕੁਲ, ਸਾਡੇ ਨਾਲ ਹੋਰ ਵੀ ਉਮੀਦਵਾਰ ਹੈਗੇ ਇੱਥੇ ਜਿਹੜੇ ਕਿ ਚ- ਕੀ ਨਾਮ ਹੈ ਜੀ ਤੁਹਾਡਾ?
ਅਨਿਲ ਜੀ।
ਕਿਸ ਤਰ੍ਹਾਂ ਦੀ ਉਮੀਦਵਾਰ ਚਾਹੁੰਦੇ ਹੋ? ਲੋਕ ਸਭਾ ਦੇ ਚੁਣਾਵ ਆ ਰਹੇ ਨੇਗੇ।
ਸਭ ਤੋਂ ਪਹਿਲਾਂ ਤਾਂ ਇਹੀ ਚਾਹੁੰਦੇ ਆ ਵੀ ਈਵੀਐਮ ਨਾਲ VOTING ਨਾ ਹੋਵੇ, ਬੈਲਟ VOTING ਹੋਵੇ, ਜਿਹੜੀ ਸਭ ਤੋਂ ਜ਼ਰੂਰੀ ਗੱਲ ਹੈ। ਸਾਰੇ ਦੇਖਿਆ ਜਾਵੇ ਤਾਂ ਜਿੰਨੀਆਂ ਡਿਵੈਲਪ ਕੰਟਰੀਆਂ, ਸਾਰੇ 'ਚ ਬੈਲਟ VOTING ਹੋ ਰਹੀ ਹੈ, ਤੇ ਜੇ ਜਿਹੜੇ ਜਿਹੜੀਆਂ ਕੰਟਰੀਆਂ ਨੇ ਈਵੀਐਮ ਬਣਾਈ ਹੈ, ਉਹ ਆਪ ਬੈਲਟ VOTING ਕਰਵਾ ਰਹੀ ਹੈ, ਤਾਂ ਫਿਰ ਕੁਛ ਨਾ ਕੁਛ ਤਾਂ ਗੱਲ ਹੈ ਜਿਸ ਕਰਕੇ ਇਹ ਬੈਲਟ VOTING ਇੱਥੇ ਹੋ ਰਹੀ ਹੈ, ਡਿਵੈਲਪ ਕੰਟਰੀਜ਼ ਵੀ ਹੋ ਰਹੀ ਹੈ। ਤਾਂ ਸਾਡੀ ਸਾਡੀ ਸਭ ਤੋਂ ਵੱਡੀ ਮੰਗ ਤਾਂ ਇਹ ਹੈ ਵੀ ਈਵੀਐਮ ਦੀ ਬਜਾਏ ਬੈਲਟ VOTING ਹੋਣੀ ਚਾਹੀਦੀ ਹੈ।
ਤਾਂ ਸਾਡੇ ਨਾਲ ਹੋਰ ਵੀ ਨੌਜਵਾਨ ਜੁੜੇ ਨੇ, ਗੱਲਬਾਤ ਕਰਦੇ ਆ। ਭਾਜੀ, ਕੀ ਨਾਮ ਹੈ ਜੀ ਤੁਹਾਡਾ? ਬਾਜੀ ਕੀ ਨਾਮ ਹੈ ਜੀ ਤੁਹਾਡਾ?
ਵਿਨੇ ਗੁਪਤਾ।
ਕਿਸ ਤਰ੍ਹਾਂ ਦੇ ਉਮੀਦਵਾਰ ਚਾਹੁੰਦੇ ਹੋ? ਅੱਗੇ ਲੋਕ ਸਭਾ ਦੇ ਚੁਣਾਵ ਆ ਰਹੇ ਹੈਗੇ।
ਜਿਹੜਾ ਡਿਵੈਲਪਮੈਂਟ ਦਾ ਕੰਮ ਕਰੇ, ਉਹਨੂੰ ਚਾਹੁੰਦੇ ਆ।
ਨਸ਼ੇ ਦੀ ਗੱਲ ਕਰੀਏ, ਨਸ਼ਾ ਬਹੁਤ ਜ਼ਿਆਦਾ ਵਧਿਆ ਹੋਏਗਾ, ਤੇ ਕਿਸ ਤਰ੍ਹਾਂ ਚਾਹੁੰਦੇ ਹੋ ਉਮੀਦਵਾਰ ਜਿਹੜੇ ਕਿ ਲੋਕ ਸਭਾ ਚ ਆਉਣਗੇ ਤਾਂ ਇਸ ਚੀਜ਼ ਨੂੰ ਬੰਦ ਹੋਣਾ ਚਾਹੀਦਾ?
ਬਿਲਕੁਲ ਬੰਦ ਹੋਣਾ ਚਾਹੀਦਾ ਜੀ। ਨਸ਼ੇ ਨੇ ਪੰਜਾਬ ਬਰਬਾਦ ਕਰਤਾ ਆਪਣਾ, ਜਵਾਨੀ ਸਾਰੀ ਖਤਮ ਹੋ ਰਹੀ ਹੈ। ਤੇ ਅੱਛਾ ਉਮੀਦਵਾਰ ਆਊਗਾ ਤਾਂ ਉਮੀਦ ਕਰਦੇ ਹਾਂ ਕਿ ਉਹ ਅੱਛੇ ਇਸ ਇਸ ਕੰਮ ਤੇ ਕੰਮ ਵਧੀਆ ਵਰਕ ਕਰੇਗਾ।
ਤਾਂ ਤੁਸੀਂ ਤਸਵੀਰਾਂ ਦੇਖ ਰਹੇ ਹੋ ਬਠਿੰਡਾ ਦੇ ਤਿੰਨ ਕੋਣੀ ਤੇ ਅਰਜੁਨ ਟੀ ਸਟਾਲ ਤੇ। ਅਸੀਂ ਇੱਥੇ ਜਿਹੜੇ ਕਿ ਲੋਕ ਸਭਾ ਚੋਣਾਂ ਦੇ ਬਿਗਲ ਵੱਜ ਚੁੱਕੇ ਨੇ, ਤਾਂ ਲੋਕ ਜਿਹੜੇ ਕਿ ਇੱਥੇ ਚਾਹ ਪੀ ਕੇ ਰਾਜਨੀਤੀ ਦੀ ਗੱਲਾਂ ਕਰਦੇ ਨੇ। ਵੱਖ-ਵੱਖ ਪਾਰਟੀ ਦੇ ਜਿਹੜੇ ਕਿ ਉਮੀਦਵਾਰ ਵੀ ਇੱਥੇ ਚਾਹ ਪੀ ਕੇ ਗਏ ਨੇਗੇ। ਤਾਂ ਤੁਸੀਂ ਦੇਖ ਰਹੇ ਹੋ ਬਠਿੰਡਾ ਦੇ ਅਰਜੁਨ ਟੀ ਸਟਾਲ ਤੇ ਖੜੇ ਹੈਗੇ। ਤਾਂ ਇੱਥੇ ਜਿਹੜਾ ਕਿ ਲੋਕ ਬੜੀ ਦੂਰੋਂ ਦੂਰੋਂ ਆਉਂਦੇ ਨੇ, ਹਰੇਕ ਜਿਹੜੀ ਕਿ ਆਉਣ ਜਾਣੇ ਲਈ ਬੱਸਾਂ ਇੱਥੇ ਖੜਦੀਆਂ ਤੇ ਇੱਥੇ ਉਤਰਦੇ ਨੇਗੇ, ਤਾਂ ਇੱਥੇ ਚਾਹ ਪੀ ਕੇ ਜ਼ਰੂਰ ਜਾਂਦੇ। ਨੌਜਵਾਨ ਹੈਗੇ ਸਾਡੇ ਨਾਲ, ਗੱਲਬਾਤ ਕਰਦੇ ਆ। ਲੋਕ ਸਭਾ ਦੇ ਚੁਣਾਵ ਆ ਚੁੱਕੇ ਨੇ, ਕਿਸ ਤਰ੍ਹਾਂ ਦੇ ਉਮੀਦਵਾਰ ਚਾਹੁੰਦੇ ਹੋ ਤੁਸੀਂ, ਨੌਜਵਾਨ ਹੋ?
ਅਸੀਂ ਇਦਾਂ ਦੇ ਉਮੀਦਵਾਰ ਚਾਹੁੰਦੇ ਹਾਂ ਕਿ ਵੀ ਜੀ ਬੱਚਿਆਂ ਦੇ ਜ਼ਿਆਦਾਤਰ ਪੜ੍ਹਾਈ ਤੇ ਫੋਕਸ ਦੇਣ, ਠੀਕ ਹੈ ਜੀ। ਅੱਜ ਕੱਲ੍ਹ ਨਸ਼ਾ ਵੱਧ ਰਿਹਾ ਪੰਜਾਬ ਦੇ ਵਿੱਚ, ਕੋਈ ਵੀ ਸਰਕਾਰ ਨਸ਼ੇ ਤੇ ਬੋਲਦੀ ਨਹੀਂ ਗੀ, ਠੀਕ ਹੈ ਜੀ। ਇੱਕ ਬੱਚਿਆਂ ਦੀ ਪੜ੍ਹਾਈ ਤੇ ਜ਼ੋਰ ਦੇਣ, ਇੱਕ ਚੰਗਾ ਮਾਹੌਲ ਹੋਵੇ, ਸਰਕਾਰਾਂ ਹਾਂ ਨੌਕਰੀਆਂ ਦੇਣ ਵੱਧ ਤੋਂ ਵੱਧ, ਨੌਜਵਾਨ ਰੁਜ਼ਗਾਰ ਭਾਲਦੇ ਹੈਗੇ, ਠੀਕ। ਅੱਜ ਨ- ਰੁਜ਼ਗਾਰ ਦੀ ਕਮੀ ਹੈ ਕਿ ਕੋਈ ਸਰਕਾਰ ਨੌਕਰੀ ਤਾਂ ਦਿੰਦੀ ਨਹੀਂ, ਬਾਹਰਲੇ ਸਟੇਟਾਂ ਦੀਆਂ ਸ- ਅ, ਨ- ਸਟੇਟਾਂ ਨੂੰ ਨੌਕਰੀਆਂ ਦੇਈ ਜਾਂਦੀਆਂ। ਪੰਜਾਬ ਦੇ ਲ- ਬੱਚੇ ਆ ਜਿਹੜੇ ਜਿਹੜੇ ਪੜ੍ਹੇ ਲਿਖੇ ਆ, ਉਹਨਾਂ ਨੂੰ ਕੋਈ ਵੀ ਨੌਕਰੀ ਨਹੀਂ ਦੇ ਰਹੀ ਸਰਕਾਰ ਇੱਥੇ। ਬਸ ਉਹ ਸਾਨੂੰ ਉਹੋ ਜਿਹਾ ਉਮੀਦਵਾਰ ਚਾਹੀਦਾ ਗਾ ਜਿਹੜਾ ਵੀ ਸਾਡੇ ਪੰਜਾਬ ਦੇ ਲਈ ਗੱਲਬਾਤ ਕਰੇ। ਇੱਕ ਆਹ ਫਸਲਾਂ ਦੀਆਂ ਕਿਸਾਨਾਂ ਦੀਆਂ ਬਰਬਾਦ ਹੋਈ ਜਾਂਦੀਆਂ ਗੀਆਂ, ਠੀਕ ਆ, ਉਹਨਾਂ ਤੇ ਕੋਈ ਅਜੇ ਤੱਕ ਕਿਸੇ ਵੀ ਸਰਕਾਰ ਦਾ ਕੋਈ ਬਿਆਨ ਨਹੀਂ ਆਇਆਗਾ। ਹੁਣ ਆਹ ਭਗਵੰਤ ਮਾਨ ਆ ਬੋਲੀ ਜਾਂਦਾ ਗਾ ਵੀ ਐਂ ਕਰਦੇ ਕਿ ਮੈਂ ਇੰਨੀਆਂ ਨੌਕਰੀਆਂ ਦੇ ਦਿੱਤੀਆਂ, ਕੋਈ ਅੱਜ ਤੱਕ ਕਿਸੇ, ਠੀਕ ਹੈ ਜੀ, ਕੋਈ ਫਸਲ ਤੇ ਨਹੀਂ ਬੋਲਿਆਗਾ ਤੇ ਨਾ ਹੀ ਕੋਈ ਗਰੀਬਾਂ ਤੇ, ਕੋਈ ਪੜ੍ਹਾਈ ਦੇ ਬੱਚਿਆਂ ਦੇ ਤੇ ਬੋਲਿਆ ਹੈਗਾ। ਅੱਜ ਬੱਚੇ, ਠੀਕ ਹੈ, ਸਰਕਾਰੀ ਸਕੂਲਾਂ ਦੇ ਵਿੱਚ ਪੜ੍ਹਦੇ, ਕੋਈ ਉੱਥੇ ਟੀਚਰਾਂ ਦੀ ਸੁਵਿਧਾ ਨਹੀਂ ਗੀ। ਟੀਚਰ ਇੱਕ ਇੱਕ ਦੋ ਦੋ ਤਿੰਨ ਤਿੰਨ ਕਲਾਸਾਂ ਨੂੰ ਇੱਕ ਇੱਕ ਟੀਚਰ ਸਾਂਭਦਾ ਗਾ। ਸਾਨੂੰ ਇਹੀ ਉਮੀਦ ਹੈਗੀ ਵੀ ਕੋਈ ਵੀ ਸਰਕਾਰ ਆਵੇ, ਵੱਧ ਤੋਂ ਵੱਧ ਬੱਚਿਆਂ ਦੀ ਪੜ੍ਹਾਈ ਤੇ ਫੋਕਸ ਦੇਵੇ।
ਤਾਂ ਬਿਲਕੁਲ ਜੀ ਬਿਲਕੁਲ, ਇਹ ਜਿਹੜੇ ਕਿ ਨੌਜਵਾਨ ਬੈਠੇ ਨੇ ਵੱਖ-ਵੱਖ ਪਾਰਟੀਆਂ ਨੂੰ ਲਾਈਕ ਕਰਦੇ ਨੇਗੇ, ਤਾਂ ਜਿਹੜੇ ਕਿ ਵਧੀਆ ਉਮੀਦਵਾਰ ਚਾਹੁੰਦੇ ਨੇ ਜਿਹੜਾ ਕਿ ਸ- ਸ਼ਹਿਰ ਦੀ ਡਿਵੈਲਪਮੈਂਟ ਕਰਾਵੇ, ਨੌ- ਨੌਜਵਾਨਾਂ ਨੂੰ ਨੌਕਰੀ ਦੇਵੇ, ਇਸ ਤਰ੍ਹਾਂ ਦੇ ਉਮੀਦਵਾਰ ਚਾਹੁੰਦੇ ਨੇ। ਕੈਮਰਾਮੈਨ ਗੁਰਵਿੰਦਰ ਨਾਲ ਕਪਿਲ ਸ਼ਰਮਾ ਦੀ ਵਿਸ਼ੇਸ਼ ਰਿਪੋਰਟ।